ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਦੇਖ ਲਓ, ਰੌਣਕ ਦੀਂਹਦੀ ਆ ਨਾ ਅੱਜ। ਸਾਡੇ ਨਾ ਡਲਿਆਂ ਕਰਕੇ ਆਲੂ ਦਿਖਣੋਂ ਹਟ ਜਾਂਦਾ ਤੇ ਚਿੱਟਾ ਆਲੂ ਨਹੀਂ ਦੀਂਹਦਾ, ਚਿੱਟਾ ਹੀ ਆਲੂ ਦੀਂਹਦਾ, ਦੂਜਾ ਨਹੀਂ ਦੀਂਹਦਾ ਜਿਹੜਾ ਲਾਲ ਹੁੰਦਾ। ਉਹ ਡਲਿਆਂ 'ਚ ਪਤਾ ਹੀ ਨਹੀਂ ਲੱਗਦਾ ਪਤੰਦਰ ਦਾ। ਇਹ ਪੁਖਰਾਜ ਆ ਵੀਰੇ, ਦੇਖ ਲਓ ਪਿਆ ਨਾ ਡਾਇਮੰਡ ਵਰਗਾ। ਇਹ ਆਹ ਦੇਖੋ, ਲੈ, ਹੈਗਾ ਨਾ ਪੂਰਾ ਲੰਬਾ ਲੰਬਾ ਆਲੂ। ਲੱਗੇ ਹੋਏ ਆਪਣੇ ਦੋਨੇ ਜੋਟੀ ਪੂਰੀ। ਲੈ, ਇਹਨੂੰ ਕੋਈ ਕਹਿ ਦੂ ਵੀ ਇਹ ਪੁਖਰਾਜ ਆ? ਆਹ ਦੇਖ ਲਓ, ਇਹ ਪੁਖਰਾਜ ਆ ਵੀਰੇ, ਇੰਨੀ ਲੰਬੀ ਚਾਲ ਦਾ ਆਲੂ ਆ। ਇਹ G1 ਆ ਵੀਰੇ। ਆਪਣੇ ਕੋਲ G1 ਲੱਗਿਆ ਸੀਗਾ, ਹੁਣ ਤਾਂ G2 ਹੋ ਗਿਆ ਇਹ। ਬੇਲ ਤਾਂ ਇਹਦੀ ਬਹੁਤ ਛੇਤੀ ਵੱਢਤੀ ਸੀ, ਪਰ ਸਾਈਜ਼ ਫੇਰ ਵੀ ਵੱਡਾ ਵੱਡਾ ਕਰ ਗਿਆ ਇਹ ਸਾਈਜ਼। ਇਹ ਹਜੇ ਐਵੇਂ ਹੀ ਪੱਟ ਕੇ ਰੱਖ ਦੇਣਾ ਆਪਾਂ, ਛਾਂਟੀ ਤਾਂ ਹਜੇ ਕਰਨੀ ਨਹੀਂ ਇਹਦੀ। ਛਾਂਟੀ ਕਰਾਂਗੇ ਹਜੇ ਠਹਿਰ ਕੇ, ਕਾਫੀ ਟਾਈਮ ਰੁਕ ਕੇ ਕਰਨੀ ਹੈ ਹਜੇ ਛਾਂਟੀ। ਪਹਿਲਾਂ ਦੂਜੇ ਦੀ ਦੇਣੀ ਆ ਕਰਕੇ, ਛਾਂਟੀ ਦੇਵਾਂਗੇ ਪਹਿਲਾਂ ਦੂਜੇ। ਇਹਦਾ ਝਾੜ ਵੀ ਪੂਰਾ ਵਧੀਆ ਹੋਊਗਾ। ਇਹੀ ਦੀਂਹਦਾ ਵਾ, ਦੂਜਾ ਤਾਂ LR ਤਾਂ ਡਲੀਆਂ ਜਿਹੀਆਂ ਦੇ ਵਿੱਚ ਦਿਖਣੋਂ ਹੀ ਹਟ ਜਾਂਦਾ। ਹਾਂ, ਪਰ ਇੱਕ ਇਹ ਆ, ਇੱਕ ਇਹਦੇ ਚੁਗਣ ਦਾ ਵੀ ਫਰਕ ਆ। ਇਹ ਚੁਗਿਆ ਵੀ ਜਾਂਦਾ ਆਲੂ ਬਹੁਤ ਛੇਤੀ। LR ਗੋਲ ਆ, ਉਹ ਨਹੀਂ ਇੰਨੀ ਛੇਤੀ ਚੁਗ ਹੁੰਦਾ। ਇਹ ਸਾਲਾ ਹੱਥ ਦੇ ਵਿੱਚ ਛੇਤੀ ਆ ਜਾਂਦਾ। ਮੋਟਾ ਮੋਟਾ ਹੈਗਾ, ਬਰੀਕ ਕੋਈ ਬਾਹਲਾ ਹੁੰਦਾ ਨਹੀਂ ਇਹਦੇ ਵਿੱਚ, ਹਨਾ, ਤਾਂ ਕਰਕੇ ਛੇਤੀ ਆ ਜਾਂਦਾ।
ਵਧੀਆ ਸੋਹਣਾ ਝਾੜ ਆ ਇਹਦਾ। ਇੱਕ ਨਾ ਵੀਰੇ ਕੱਲ੍ਹ ਇੱਕ ਵੀਰ ਦੀ ਮੈਨੂੰ ਸ਼ਾਮ ਨੂੰ ਕਾਲ ਜਿਹੀ ਆਈ ਸੀ, ਕਾਲ ਆਈ ਹੈ ਨਾ, ਤੇ ਮੈਨੂੰ ਪੁੱਛਣ ਲੱਗ ਗਿਆ ਕਿ ਵੀਰੇ ਬੀਜ ਲੈਣਾ ਹੈ ਨਾ ਆਲੂ ਦਾ, ਡਾਇਮੰਡ ਦਾ। ਤੇ ਕਹਿੰਦਾ ਵੀਰੇ ਵੀ ਸਾਡੇ ਨਾ ਵੀ ਝਾੜ ਨਹੀਂ ਨਿਕਲਦਾ। ਕਹਿੰਦਾ ਜਿਹਦੇ ਤੋਂ ਬੀਜ ਲਿਆ ਸੀ ਯਾਰ ਉਹਨੇ ਖਰਾਬ ਦਿੱਤਾ। ਮੈਂ ਕਿਹਾ ਵੀਰੇ ਉਹਨੇ ਕੀ ਖਰਾਬ ਦਿੱਤਾ? ਕਹਿੰਦਾ ਵੀਰੇ ਝਾੜ ਹੀ ਨਹੀਂ ਬਣਦਾ। ਮੈਂ ਕਿਹਾ ਅੱਛਾ। ਮੈਂ ਕਿਹਾ ਬੀਜਿਆ ਕਦੋਂ ਸੀ? ਕਹਿੰਦਾ 22 ਨਵੰਬਰ ਨੂੰ। ਕਹਿੰਦਾ ਮਹੀਨਾ ਹਰਾ ਹੋਣ ਨਹੀਂ ਲੱਗ ਗਿਆ। ਵੀ ਦੱਸ ਜੇ 22 ਨਵੰਬਰ ਨੂੰ ਤੁਸੀਂ ਬੀਜੋਗੇ, ਹੈਲੋ, ਵੀ ਜੇ ਤੁਸੀਂ 22 ਨਵੰਬਰ ਨੂੰ ਡਾਇਮੰਡ ਆਲੂ ਬੀਜੋਗੇ ਤਾਂ ਉਹ ਮਹੀਨਾ ਤਾਂ ਹਰਾ ਹੋਣ ਨੂੰ ਲਾਊਗਾ ਹੀ। ਅਜੇ ਕਹਿੰਦਾ ਵੀਰੇ ਉਹ ਗੋਲੀਆਂ ਗੋਲੀਆਂ ਹੀ ਆ। ਮੈਂ ਕਿਹਾ ਵੀਰੇ ਹੋਰ ਉਹਨੇ ਕੀ ਹੋਣਾ, ਗੋਲੀਆਂ ਹੀ ਹੋਣੀਆਂ, ਠੀਕ ਨਹੀਂ, ਹੋਰ ਉਹਦੇ ਵਿੱਚ ਕੀ ਹੋਣਾ ਦੱਸੋ। ਤੇ ਉਹ ਕਹਿੰਦਾ ਵੀਰ ਵੀ, ਕਹਿੰਦਾ ਯਾਰ ਵੀਰੇ ਉਹਨੇ ਬੰਦੇ ਨੇ ਗਲਤ ਬੀਜ ਦਿੱਤਾ ਹਨਾ। ਮੈਂ ਕਿਹਾ ਯਾਰ ਉਹਨੇ ਵੀ ਉਹਦੇ ਕੀ ਕਸੂਰ ਆ, ਵੀ ਜਿਹਨੇ ਦਿੱਤਾ ਉਹਨੇ ਤਾਂ ਤੁਹਾਨੂੰ ਬੀਜ ਦਿੱਤਾ ਨਾ। ਮੈਂ ਕਿਹਾ ਹੁਣ ਤੁਸੀਂ ਨਵੰਬਰ ਮਹੀਨੇ 'ਚ ਲਾਇਆ, ਨਵੰਬਰ ਮਹੀਨੇ 'ਚ ਇੱਕ ਮਹੀਨਾ ਤਾਂ ਊਂ ਲੇਟ ਹਰਾ ਹੋਇਆ, ਫਿਰ ਇੱਕ ਮਹੀਨਾ ਉਹਦੇ ਵਿੱਚ ਠੰਡ ਲੰਘ ਗਈ, 2 ਮਹੀਨੇ ਤਾਂ ਖਤਮ ਹੋ ਗਏ ਆਲੂ ਦੇ, ਠੀਕ ਨਹੀਂ, ਤੇ ਆਪੇ ਨਹੀਂ ਤੁਹਾਡਾ ਸਾਈਜ਼ ਹੋਣਾ। ਮੈਂ ਕਿਹਾ ਚਾਹੇ ਉਹਦੇ ਲੱਖ ਤੁਸੀਂ ਸਪਰੇਹਾਂ ਕਰ ਲਓ, ਮਹਿੰਗੀ ਤੋਂ ਮਹਿੰਗੀ ਰੇਹ ਪਾ ਲਓ, ਜੋ ਕੁਛ ਮਰਜ਼ੀ ਕਰ ਲਓ, ਵੀ ਉਹਨੇ ਨਹੀਂ ਕਦੇ ਵੀ ਤੁਹਾਡਾ ਉਹ ਹੋਣਾ ਵੀ ਕੰਮ ਦਾ। ਕਹਿੰਦਾ ਵੀਰੇ ਹਜੇ 80 ਦਿਨ ਦਾ ਹੋਇਆ, ਹਜੇ ਗੋਲੀਆਂ ਹੀ ਆ। ਮੈਂ ਕਿਹਾ ਵੀਰੇ ਉਹ ਚਾਹੇ ਉਹਨੂੰ 120 ਦਿਨ ਦਾ ਕਰ ਲਓ ਤਾਂ ਵੀ ਗੋਲੀਆਂ ਹੀ ਰਹਿਣੀਆਂ। ਵੀਰੇ ਆਲੂ ਲਾਉਣ ਦੇ ਲਈ ਪਹਿਲਾਂ ਆਪਾਂ ਨੂੰ ਝੋਨੇ ਤੋਂ ਪਲੈਨਿੰਗ ਕਰਨੀ ਪੈਂਦੀ ਆ ਵੀ ਅਸੀਂ ਆਹ 'ਚ ਇੰਨੇ ਕਿੱਲੇ ਆਲੂ ਲਾਉਣੇ ਆ ਤੇ ਉਹਦੇ ਲਈ ਆਹ ਝੋਨਾ ਬੀਜਣਾ, ਤੇ ਤਾਂ ਕਰਕੇ ਵੀਰੇ ਆਲੂ ਲੱਗਣੇ ਆ। ਜੇ ਆਪਾਂ ਕਹੀਏ ਕਿ ਪੂਸਾ ਜਾਂ ਪੀਲੀ ਪੂਸਾ ਲਾ ਕੇ ਆਲੂ ਲਾ ਲਾਂਗੇ, ਫਿਰ ਉਹ ਤਾਂ ਵੀਰੇ ਘਾਟਾ ਆਪਾਂ ਆਪੇ ਹੀ ਖਾਣਾ, ਠੀਕ ਨਹੀਂ। ਚਲੋ ਜਾਣੀ ਕਿ ਘਾਟਾ ਮੇਰਾ ਮਤਲਬ ਕਹਿਣ ਦਾ ਕਿ ਫਿਰ ਤਾਂ ਆਪੇ ਹੀ ਨਹੀਂ ਝਾੜ ਬਣਨਾ, ਚਾਹੇ ਜੋ ਕੁਛ ਮਰਜ਼ੀ ਕਰ ਲਈਏ ਆਪਾਂ, ਜਿੰਨੀਆਂ ਮਰਜ਼ੀ ਸਪਰੇਹਾਂ ਕਰ ਲਓ, ਕੁਛ ਮਰਜ਼ੀ ਕਰ ਲਓ, ਤੇ ਉਹਦਾ ਕੁਛ ਨਹੀਂ ਹੋਣਾ ਹੈਗਾ ਨਾ ਫਿਰ ਆਪਣਾ ਤਾਂ। ਤੇ ਇਹ ਚੀਜ਼ਾਂ ਨੂੰ ਵੀਰੇ ਪਲੈਨਿੰਗ ਆਲੂ ਤੋਂ ਕਰੋ, ਝੋਨਾ ਲਾਉਣ ਤੋਂ। ਕਿੰਨੇ ਕਿੱਲੇ ਲਾਉਣੇ ਆ ਉਹ ਵੀ ਸੋਚੋ ਕਿ ਇੰਨੇ ਕਿੱਲੇ ਲਾਉਣੇ ਆ, ਤੇ ਫਿਰ ਉਸ ਹਿਸਾਬ ਨਾਲ ਉਹਦਾ ਬੀਜ ਬੀਜੋ। ਜਿਹੜੀ ਤਰੀਕ ਨੂੰ ਜਿਹੜਾ ਬੀਜ ਆ, ਪਹਿਲਾਂ ਵੀਰੇ ਬੀਆਂ ਦਾ ਦੇਖੋ ਵੀ ਕਿਹੜਾ ਬੀਜ ਆ ਸਾਡੇ ਕੋਲੇ, ਉਹ ਕਿੰਨੀ ਤਰੀਕ ਨੂੰ ਲੱਗਦਾ। ਮੈਂ ਵੀਰੇ ਸਾਰੇ ਵੀਰਾਂ ਨੂੰ ਕਹਿੰਦਾ ਕਿ ਹਰੇਕ ਵੀਰ ਦੀ ਮਦਦ ਆਪਾਂ ਕਰਨ ਨੂੰ ਤਿਆਰ ਆ। ਜਿਹੜਾ ਮਰਜ਼ੀ ਵੀਰ ਪੁੱਛੇ ਵੀ ਹਾਂ ਕਦੋਂ ਬੀਜਣਾ ਵੀਰੇ, ਕਦੋਂ ਬੀਜਣਾ, ਹੈ ਨਾ, ਆਪਾਂ ਦੱਸ ਸਕਦੇ ਹਾਂ ਜਿਹੜੇ ਮਰਜ਼ੀ ਬੀਜ ਬਾਰੇ, ਜਿਹਦੇ ਬਾਰੇ ਮੈਨੂੰ ਨੌਲੇਜ ਆ, ਮੈਂ ਸਾਰੀ ਸਾਰੀ ਗੱਲਬਾਤ ਦੱਸੂਗਾ।
ਤੇ ਪਰ ਵੀਰੇ ਵੀ ਉਹ ਆ ਕਿ ਆਪਾਂ ਆਲੂ ਬੀਜਣ ਦੀ ਪਲੈਨਿੰਗ ਆਪਾਂ ਨੂੰ ਝੋਨਾ ਬੀਜਣ ਤੋਂ ਕਰਨੀ ਪੈਣੀ ਆ। ਇਹ ਨਹੀਂ ਹੈਗਾ ਕਿ ਆਪਾਂ ਇੱਧਰੋਂ ਲਾ ਲਿਆ ਪੀਲੀ ਪੂਛਾ ਤੇ ਉੱਧਰੋਂ ਅਕਤੂਬਰ ਦੇ ਵਿੱਚ ਬੀਜ ਲੈ ਲਈਏ, ਜਿਹੜਾ ਮਿਲ ਗਿਆ, ਉਹ ਗੱਲਾਂ ਨਹੀਂ ਵੀਰੇ। ਆਪਦੀ ਪਲੈਨਿੰਗ ਆਲੂ ਬੀਜਣ ਦੀ ਝੋਨਾ ਬੀਜਣ ਤੋਂ ਲੈ ਕੇ ਕਰੋ ਵੀ ਝੋਨੇ ਦੇ ਬੀਜ ਉਹ ਲਾਓ, ਜਿੰਨੇ ਕਿੱਲੇ ਤੁਸੀਂ ਆਲੂ ਬੀਜਣੇ, ਉਹ ਉਨੇ ਕਿੱਲੇ ਦਾ ਬੀਜ ਤੁਸੀਂ ਹੋਰ ਲਾਓ ਕੋਈ, ਠੀਕ ਨੀ? ਮੈਂ ਨਹੀਂ ਕਿਸੇ ਬੀਜ ਨੂੰ ਰਿਕਮੈਂਡ ਕਰਦਾ, ਜਿਹੜਾ ਲਾਉਣਾ ਲਾਓ, ਪਰ ਪੀਲੀ ਪੂਛਾ ਤੇ ਪੂਛਾ ਦੇ ਵਿੱਚ ਆਲੂ ਨਹੀਂ ਹੋਣੇ, ਇੰਨਾ ਮੈਨੂੰ ਪਤਾ ਵਾ ਬਸ, ਠੀਕ ਹੈ। ਫਿਰ ਉਸ ਤੋਂ ਬਾਅਦ ਦੇਖਿਓ ਕਿ ਜਿੰਨਾ ਚਿਰ ਆਪਾਂ ਆਪਦੇ ਬੀਜ ਦੀ ਕੁਆਲਿਟੀ, ਬੀਜ ਦੀ ਟਾਈਮ ਦਾ, ਲਾਉਣ ਦਾ ਟਾਈਮ ਨਹੀਂ ਸਹੀ ਕਰਦੇ ਆਲੂ ਦੇ ਬੀਜ ਦਾ, ਵੀਰੇ ਚਾਹੇ ਤੁਸੀਂ 4000, ਚਾਹੇ ਤੁਸੀਂ 5000 ਦਾ ਗੱਟੂ ਲੈ ਕੇ ਵੀ ਬੀਜ ਬੀਜ ਲਓ, ਤੁਹਾਡਾ ਕੁਛ ਨਹੀਂ ਪੱਲੇ ਪੈਣਾ, ਠੀਕ ਨੀ? ਤੁਸੀਂ ਹੁਣ ਨਵੰਬਰ ਦੀ 20 ਤਰੀਕ ਨੂੰ ਆਲੂ ਬੀਜਿਆ ਤੇ ਤੁਸੀਂ ਫਰਵਰੀ ਮਾਰਚ ਦੇ ਵਿੱਚ ਬੇਲ ਕੱਟੋਗੇ ਤਾਂ ਤੁਹਾਡੇ ਵਿੱਚ ਆਪਦੇ ਕੋਲ ਹੀ ਨਹੀਂ ਬੀਜ ਰੱਖਣ ਵਾਲਾ ਰਹਿਣਾ। ਇਹਦੇ ਵਿੱਚ ਆਪਾਂ ਕਿਵੇਂ ਕਿਸੇ ਤੋਂ ਜਿਹਤੋਂ ਬੀਜ ਲਿਆ ਉਹਨੂੰ ਕਿਵੇਂ ਮਾੜਾ ਕਹਿ ਦਾਂਗੇ? ਨਹੀਂ ਕਹਿ ਸਕਦੇ ਵੀਰੇ, ਠੀਕ ਨੀ? ਇਹ ਚੀਜ਼ਾਂ ਤਾਂ ਆਪਾਂ ਨੂੰ ਆਪ ਦੇਖਣੀਆਂ ਪੈਣੀਆਂ ਨੇ। ਆਪਾਂ ਆਪ ਸਹੀ ਚੱਲੋ, ਫਿਰ ਉਸ ਤੋਂ ਬਾਅਦ ਹੀ ਸਹੀ ਆਉਣਾ ਵੀਰੇ। ਅੱਧੀ ਲੇਬਰ ਆਪਣੀ ਉਰੇ ਆਈ ਹੋਈ ਆ, ਅੱਧੀ ਲੇਬਰ ਆਪਣੀ ਉੱਧਰ ਆ, ਜਿਹੜੀ ਰਾਤ LR ਪੱਟਿਆ ਸੀਗਾ, ਉਹ ਖੇਤ ਰਹਿੰਦਾ ਸੀ ਚੁਗਣ ਵਾਲਾ, ਉਹ ਚੁਗਣ ਗਈ ਹੋਈ ਆ। ਜਾਨੂੰ ਇਹਨਾਂ ਨੇ ਡੰਡੀਆਂ ਡੁੰਡੀਆਂ ਪੱਟ ਕੇ ਕੰਮ ਚਲਾਤਾ ਮੂਹਰੇ। ਚਲੋ, ਹੁਣ ਦੀਂਹਦਾ ਕਿ ਇਹ ਚਿੱਟਾ ਹੀ ਚਿੱਟਾ ਪਿਆ, ਪਰ ਫੇਰ ਵੀ ਇਹ 'ਚ ਵਧੀਆ ਗਿੱਲ ਆ। ਮੱਕੀ ਬੀਜਣ ਨੂੰ ਵਧੀਆ ਗਿੱਲ ਹੋ ਜਾਣੀ ਆ, ਵਧੀਆ ਆਲੂ ਹਰੇ। ਇਨਕ ਨਾ ਜਿਵੇਂ ਹੁਣ ਨਵੇਂ, ਜਿਹੜੇ ਐਤਕੀ ਨਵੇਂ ਵੀਰ ਲੱਗੇ ਹੋਣਗੇ, ਪਹਿਲੀ ਵਾਰ ਐਤਕੀ ਆਲੂ ਲਾਇਆ ਹੋਊਗਾ ਨਾ, ਉਹਨਾਂ ਨੇ ਚਾਰ ਪੈਸੇ ਵੱਟ ਲੈਣੇ ਆ ਤੇ ਉਹਨਾਂ ਨੇ ਦੂਜੇ ਲੋਕਾਂ ਨੂੰ ਬੇਕਾਰ ਕਹਿਣਾ, ਜਿਹੜੇ ਉਹਨਾਂ ਨੂੰ ਆਲੂ ਲਾਉਣ ਤੋਂ ਕਹਿੰਦੇ ਹੋਣਗੇ ਵੀ ਨਹੀਂ, ਇਹ ਤੇ ਖਰਚਾ ਵਾ, ਪੈਸੇ ਨਹੀਂ ਪੱਲੇ ਪੈਂਦੇ, ਹਨਾ। ਉਹਨਾਂ ਨੇ ਸਾਰਿਆਂ ਨੇ ਇਹ ਗੱਲ ਕਹਿਣੀ ਆ ਕਿ ਲੈ ਯਾਰ, ਸਾਨੂੰ ਐਵੇਂ ਕਹੀ ਜਾਂਦੇ ਰਹਿੰਦੇ ਵੀ ਆਲੂ 'ਚ ਤਾਂ ਪੈਸੇ ਹੀ ਬੜੇ ਆ, ਹਨਾ। ਜੇ ਐਤਕੀ ਉਹਨਾਂ ਨੇ 5 ਕਿੱਲੇ ਲਾਇਆ ਤਾਂ ਅਗਲੀ ਵਾਰ ਨੂੰ 10 ਲਾਉਣੇ ਆ, ਤਾਂ ਉੱਧਰੋਂ ਆ ਜਾਣਾ ਮੰਦਾ, ਤੇ ਠੀਕ ਨੀ, ਫੇਰ ਆਪੇ ਝੱਗਾ ਚੌੜ ਹੋ ਜਾਣਾ। ਤੇ ਇਹ ਗੱਲ ਆਮ ਹੁੰਦੀ ਆ। ਤੇ ਜਿਹੜਾ ਵੀਰ ਨੇ ਪਿਛਲੇ ਸਾਲ ਲਾਏ ਸੀ ਪਹਿਲੀ ਵਾਰ, ਉਹਨੇ ਐਤਕੀ ਨਹੀਂ ਲਾਏ, ਉਹ ਪੂਰਾ ਦੁਖੀ ਹੋਣਾ ਵਿਚਾਰਾ ਕਿ ਹਾਂ ਵੀ ਯਾਰ ਸਾਲੇ ਪਿਛਲੇ ਸਾਲ ਆਲੂ ਲਾਏ ਉਦੋਂ ਮੰਦੇ ਹੋ ਗਏ, ਐਤਕੀ ਲਾਏ ਨਹੀਂ ਤੇ ਉਹ ਮਹਿੰਗੇ ਹੋ ਗਏ, ਠੀਕ ਨੀ ਵੀਰੇ? ਇਹ ਨਾ ਇਹੋ ਜਿਹੀ ਫਸਲ ਆ ਤੇ ਵੀ ਜੇ ਆਪਾਂ ਇਹਨੂੰ ਲਾਉਣ ਲੱਗ ਗਏ, ਫਿਰ ਲਾਈ ਚੱਲੋ ਬਸ ਉਹੋ ਜਿਹੇ ਵਹਾਅ ਦੇ ਵਿੱਚ, ਹੈ ਨਾ, ਨਾ ਬਾਹਲਾ ਜ਼ਿਆਦੇ ਕਰੋ, ਨਾ ਉਹ ਕਰੋ, ਕਿਉਂਕਿ ਇਹ ਤਾਂ ਦੇਣਾ ਰੱਬ ਨੇ ਆ, ਕਿਸਮਤ ਆਪਣੀ ਆ, ਤੇ ਜਦੋਂ ਹੋ ਗਿਆ ਉਦੋਂ ਮਿਲ ਹੀ ਜਾਣਾ, ਹਨਾ। ਤੁਸੀਂ ਰੰਗ ਦੇਖ ਲਓ ਆਲੂ ਦਾ, ਐਨ ਪਿਆਰਾ ਪਿਆ। ਤੇ ਉਦੋਂ ਤਾਂ ਵੀਰੇ ਮਿਲ ਹੀ ਜਾਣਾ, ਹਨਾ, ਜਦੋਂ ਆਪਣੀ ਕਿਸਮਤ ਦੇ ਵਿੱਚ ਹੈਗਾ। ਤੇ ਜਿਹੜੇ ਵੀਰ ਲੱਗ ਜਾਂਦੇ ਆ, ਛੱਡ ਦਿੰਦੇ ਆ, ਲੱਗ ਜਾਂਦੇ ਆ, ਛੱਡ ਦਿੰਦੇ ਆ, ਵੀਰੇ ਉਹਨਾਂ ਦਾ ਨਹੀਂ ਕੁਛ ਵੀ ਹੁੰਦਾ, ਠੀਕ ਨੀ? ਜੇ ਲਾਉਣਾ ਫਿਰ ਲਗਾਤਾਰ ਲਾਵੋ। ਦੇਖ ਲਓ ਕਿੰਨਾ ਲੰਬਾ ਲੰਬਾ ਆਲੂ ਆ।
ਤੇ ਇਹੀ ਗੱਲ ਆ ਕਿ ਜੇ ਲਾਉਣਾ ਤਾਂ ਲਗਾਤਾਰ ਲਾਓ, ਨਹੀਂ ਜੇ ਹਟੇ ਹੋ ਤਾਂ ਹਟੇ ਰਹੋ ਫਿਰ ਬਸ। ਇਹ ਟਰੈਕਟਰ ਦਾ ਕੰਮ ਇਕੱਲਾ ਪਾਣੀ ਸਪਲਾਈ ਦੇਣਾ ਬਸ, ਜਿੱਥੇ ਵੀ ਲੋੜ ਹੈ ਇਹਦਾ ਪਾਣੀ ਸਪਲਾਈ ਦਿੰਦਾ ਇਹ ਟਰੈਕਟਰ। ਅੱਜ ਚੱਲਦੀ ਆ ਬਿਜਾਈ ਮੱਕੀ ਦੀ। ਆਹ ਕਣਕ ਦੇ ਵਿੱਚ ਵੀ ਪਾਣੀ ਲਾ ਦਈਏ। ਬਹੁਤ ਸੋਹਣੀ ਕਣਕ ਆ ਤੇ ਹੁਣ ਸੋਕਾ ਮੰਨਣ ਲੱਗੀ ਹੋਈ ਆ। ਆਹ ਰਾਹ ਹੈ ਨਹੀਂ ਸੀ ਨਹੀਂ ਆਪਾਂ ਨੂੰ, ਤਾਂ ਕਰਕੇ ਪਾਣੀ ਨਹੀਂ ਲਾਇਆ। ਅੱਜ ਮੱਕੀ ਬੀਜੀ ਜਾਣੀ ਆ ਆਪਣੀ। ਮੱਕੀ ਬੀਜੀ ਤੋਂ ਬਾਅਦ ਫਿਰ ਇਹਨੂੰ ਪਾਣੀ ਲਾ ਦਈਏ, ਭਰ ਦਈਏ ਸਰ। ਹੈ ਤਾਂ ਥੋੜ੍ਹੀ ਜਿਹੀ ਆ ਵਾ, ਥੋੜ੍ਹੀ ਜਿਹੀ ਐਲ ਟਾਈਪ ਜਿਹੀ ਆ ਬਸ। ਇਹ ਨਾ ਆਪਣੀ ਰਬੜਾਂ ਵਾਲੀ ਮਸ਼ੀਨ ਆ, ਦੇਖ ਲਓ ਇਹਦਾ ਨਾਲ ਦਾ ਹੀ ਜਾਲ ਚੱਲਦਾ ਵਾ, ਨਾ ਖੜਕਾ ਕਰਦੀ ਆ, ਨਾ ਇਹਦਾ ਜਾਲ ਖਰਾਬ ਹੋਇਆ ਹਜੇ ਤੱਕ। ਜਿਹੜਾ ਜਾਲ ਓਰੀਜਨਲ ਆਇਆ ਹੋਇਆ, ਇਹ ਜਦੋਂ ਉਹਨਾਂ ਨੇ ਕੱਢੀ ਸੀਗੀ, ਬਣਾਈ ਸੀ, ਸਭ ਤੋਂ ਪਹਿਲਾਂ ਇਹ ਡੈਮੋ ਆਪਾਂ ਨੂੰ ਉਹਨਾਂ ਨੇ ਭੇਜੀ ਸੀਗੀ, ਇਹ ਉਹੀ ਪੀਸ ਆ ਬਸ। ਦੇਖ ਲਓ, ਹੈਰਾਨੀ ਹੁੰਦੀ ਆ ਦੇਖ ਦੇਖ ਕੇ ਇਹਨੂੰ, ਆਲੂ ਨੂੰ। ਲੈ, ਕਿੱਡਾ ਲੰਬਾ ਆਲੂ, ਐਨ ਪੂਰਾ ਲੰਬੀ ਲੰਬੀ ਚਾਲ ਦਾ ਆਲੂ ਆ। ਕਿੰਨਾ ਲੰਬੀ ਚਾਲ ਦਾ ਆਲੂ। ਆਹ ਦੇ। ਅੱਜ ਮੱਕੀ ਦਾ ਖੇਤ ਆਪਣੇ ਰਹਿੰਦੇ ਸੀ ਇੱਥੇ ਕਰਾਹ ਲਾਉਣ ਤੋਂ, ਤੇ ਉਹ ਲਾ ਕੇ ਤੇ ਅੱਜ ਕਰਤੀ ਬਿਜਾਈ ਇੱਥੇ ਵੀ ਖੇਤ ਦੀ। ਇੱਥੇ 15 ਕਿੱਲੇ ਪੂਰੇ ਹੋ ਜਾਣੇ। ਆ ਜਿੱਥੇ ਕਿਤੇ ਵੱਟ ਮਾੜੀ ਆ, ਉਹਨੂੰ ਲੋਟ ਕਰ ਦਿਓ। ਲੋਟ ਕਰਕੇ ਬੰਨਾ ਸਾਫ਼ ਜਿਹਾ ਕਰ ਦਿਓ ਇਹਨੂੰ, ਤੇ ਖਾਲ ਬਣਾ ਲਓ, ਉਹ ਜਿਹੜਾ ਖਾਲ ਤੋੜਿਆ ਹੋਇਆ ਆ, ਖਾਲ ਬਣਾ ਦਿਓ। ਬਣਾ ਕੇ ਇਹਨੂੰ ਪਾਣੀ ਭਰ ਦੇ, ਨਾਲੇ ਔਲੂ ਚ ਸਾਫ਼ ਹੋ ਜੂ ਔਲੂ। ਉਹ ਜਿਹੜਾ ਔਲੂ ਤੋਂ ਇੱਧਰ ਨੂੰ ਆਉਂਦਾ ਪਾਣੀ ਖਾਲ, ਉਹਨੂੰ ਵੀ ਲੋਟ ਕਰ ਲਓ। ਹੈਲੋ। ਮੋਗੇ ਲਿਆਉਣੀ ਆ, ਲਿਆ ਦਿਓ, ਨਹੀਂ ਉਹਨੂੰ ਪੁੱਛ ਲੈਂਦੇ ਆ ਵੀ ਉਹ ਕਿਸੇ ਚੀਜ਼ 'ਚ ਰੱਖ ਦੇਣਗੇ। ਅੱਛਾ ਜੀ। ਕੋਈ ਨਹੀਂ, ਦੇ ਦਿਓ, ਕਰ ਦਾਂਗੇ।
ਅੱਜ ਆਪਾਂ ਇੱਥੇ ਵੀ 9108 ਹੀ ਬੀਜਦੇ ਆ। ਆਹ ਖੇਤਾ ਬੀਜ ਕੇ ਫੇਰ ਉਸ ਤੋਂ ਬਾਅਦ ਖਤਮ ਹੋ ਜਾਣਾ। ਆਹ ਖੇਤ 3 ਕੁ ਕਿੱਲੇ, 3, 3.5 ਕਿੱਲੇ ਆ। ਇਹ ਬੀਜ ਕੇ 9108 ਬੰਦ ਕਰ ਦੇਣੀ ਆ, ਫਿਰ 1890 ਸ਼ੁਰੂ ਕਰਾਂਗੇ। ਆ ਬੰਦੇ ਵਿਹਲੇ ਸੀ, ਬੁੜੀਆਂ ਚਾਹ ਪੀਣ ਲੱਗੀਆਂ, ਮੈਂ ਕਿਹਾ ਤੁਸੀਂ ਵੱਟ ਬਣਾ ਕੇ ਬਦੁਨਾ ਐਵੇਂ ਉਹ ਸਿਰੇ ਤੱਕ ਦੇਖ ਲਿਓ, ਠੀਕ ਆ ਨਾ? ਹਾਂ, ਕਿ ਪਾਣੀ ਨਾ ਟੁੱਟੇ ਖੱਤੇ ਖੁੱਤੇ 'ਚ। ਕੋਲੇ ਹੋ ਕੇ ਲਾਇਓ, ਪਰਾਂ ਨੂੰ ਵੀ ਨਾ ਪਾਣੀ ਜਾਵੇ। ਆ ਵੱਟ ਨੂੰ ਮਿੱਟੀ ਲਵਾਤੀ ਆਪਾਂ ਤੇ ਹੁਣ ਇਹਨਾਂ ਨੂੰ ਦੱਸਤਾ ਵੀ ਪਾਣੀ ਭਾਈ ਲਾ ਦਿਓ ਇਹਦੇ ਵਿੱਚ, ਭਰ ਦਿਓ ਕੇਰਾਂ ਪਾਣੀ। ਲਓ ਜੀ, ਕਾਫੀ ਖਿੱਚਤਾ ਅੱਜ ਬਾਈ ਹੋਣਾਂ ਨੇ ਕੰਮ। ਇਹ 5 ਕਿੱਲੇ ਦਾ ਘੇਰਾ ਸੀਗਾ ਆਪਣਾ, ਉਹ ਖੱਤੇ ਜਿੱਥੇ ਸਵੇਰੇ ਸ਼ੁਰੂ ਕਰਿਆ ਸੀ ਉਹਦੇ ਵਿੱਚੋਂ ਤੇ ਉਹ ਸਿਰੇ ਤੱਕ, ਜਿੱਥੇ ਇਦੂੰ ਥੱਲੇ ਤੱਕ। ਹਾਂ, 2.5 ਕਿੱਲੇ ਦੇ ਨੇੜੇ ਤੋਂ ਤਾਂ ਉੱਪਰ ਪੱਟਿਆ ਗਿਆ ਉਹ। 2.5, 2.75 ਕਿੱਲੇ ਪੱਟਤੇ ਹੋਣਗੇ। ਆਹ ਜਿੰਨਾ ਕੁ ਆਹ ਵਾ, ਹਾਂ, 1.5 ਕਿੱਲਾ ਰਹਿ ਜਾਣਾ ਬਸ ਪੱਟਣ ਵਾਲਾ। ਪਰ ਆਏ ਚ ਨਾ ਯਾਰ ਇਹਨਾਂ ਨੇ ਪਾਣੀ ਤੋੜਤਾ ਸੀ ਗੁਆਂਢੀਆਂ ਨੇ, ਬੇਲ ਵੱਢਣ ਤੋਂ ਬਾਅਦ ਨਾ ਉੱਤੋਂ ਦੀ ਡੱਡੂ ਬੁਲਾਤੇ ਸੀਗੇ। ਜੇ ਕਿਤੇ ਪਲਾਓ ਨਾ ਕਰਿਆ ਹੁੰਦਾ ਤਾਂ ਇਹ ਸਾਰੇ ਆਲੂ ਦਾ ਕੰਮ ਹੋ ਜਾਣਾ ਸੀ। ਤੁਸੀਂ ਦੇਖ ਲਓ ਵੀ ਬੰਦਿਆਂ ਨੇ ਫੋਨ ਕਰਕੇ ਵੀ ਨਹੀਂ ਕਿਹਾ ਵੀ ਹਾਂ ਬਾਈ ਸਾਤੋਂ ਪਾਣੀ ਟੁੱਟ ਗਿਆ ਜਾਂ ਇਦਾਂ ਹੋ ਗਿਆ ਨਾ। ਤੇ ਮੈਂ ਆਪ ਫੋਨ ਕਰਿਆ, ਮੈਂ ਕਿਹਾ ਵੀਰੇ ਯਾਰ ਪਾਣੀ ਤੋੜਤਾ। ਉਹ ਹਾਂ ਵੀਰੇ ਖੁੱਡ ਪੈ ਗਈ। ਦੱਸ ਵੀ ਖੁੱਡ ਸਾਲੀ ਥੋੜੇ ਚ ਪੈਂਦੀ ਹੁੰਦੀ ਆ। ਆਹ ਪੂਰਾ ਖੱਤਾ ਭਰਿਆ, ਆ ਵੀ ਭਰਿਆ, ਥੱਲੇ ਵਾਲਾ ਵੀ ਭਰਿਆ। ਤੇ ਜਿਹੜਾ ਹੁਣ ਆਲੂ ਵਿੱਚ ਗਲਿਆ ਹੋਇਆ ਨਿਕਲਦਾ, ਦੱਸੋ ਉਹਦਾ ਕੌਣ ਦੋਸ਼ ਹੈ? ਹੈਂ? ਆ ਜਿਹੜੀ ਚੁਗਣ ਤੇ ਲੇਬਰ ਵੱਖਰੀ ਪੈ ਰਹੀ ਆ ਵੀ ਐਡੇ ਐਡੇ ਡਲੇ ਉੱਠ ਰਹੇ ਆ, ਤੇ ਇਹ ਘੇਰੇ ਦਾ ਰੰਗ ਵੀ ਨਹੀਂ ਹੋਣਾ। ਇਹ ਵੀ ਦੇਖ ਲਓ, ਇੱਕ ਗੱਲ ਹੁੰਦੀ ਆ ਕਿ ਆਹ ਦੇਖ ਲਓ, ਇਹਦਾ ਰੰਗ ਹੀ ਨਹੀਂ ਹੈਗਾ, ਕਿਉਂਕਿ ਇਹਦਾ ਰੰਗ ਬਣਨਾ ਹੀ ਨਹੀਂ ਇਹ ਆਲੂ ਦਾ। ਆ ਇਧਰੋਂ ਇਸ ਟਾਈਮ ਵਾਲਾ ਵਿਊ ਬੜਾ ਵਧੀਆ ਹੁੰਦਾ ਨਾ, ਦਿਨ ਦੇ ਢਲਦਾ ਜਦੋਂ। ਆਹ ਦੇਖ ਕਿਵੇਂ ਚਪਟੇ ਚਪਟੇ ਸਾਬਣ ਵਰਗੇ ਆਲੂ ਆ, ਠੀਕ ਆ। ਹਾਂ ਲੈ, ਕਿੰਨੀ ਲੰਬੀ ਚਾਲ ਦਾ ਆਲੂ ਆ। ਪੂਰਾ ਡਾਇਮੰਡ ਵਰਗਾ ਲੱਗਦਾ ਵੀ ਜਿਵੇਂ ਡਾਇਮੰਡ ਹੁੰਦਾ ਪਿਆ। ਆਹ ਦੇਖੋ, ਵਿਊ ਦੇਖੋ ਕਿੰਨਾ ਸੋਹਣਾ ਵਾ।
ਦੋਨੇ ਫਾਰਮ ਟਰੈਕ ਪੱਟਦੇ ਆ। ਆਹ ਤਾਂ ਜਿਵੇਂ ਉਵੇਂ ਆ ਸਾਬਣ, ਜਿਵੇਂ ਲਕਸ ਸਾਬਣ ਦੀ ਟਿੱਕੀ ਨਹੀਂ ਹੁੰਦੀ, ਸੇਮ ਉਵੇਂ ਹੀ ਆ। ਲਕਸ ਦੀ ਲਾ ਲਓ, ਡਵ ਦੀ ਲਾ ਲਓ, ਸੇਮ ਉਵੇਂ ਡਵ ਵਰਗਾ, ਸਾਬਣ ਵਰਗਾ। ਹਾਂ, ਬਿਲਕੁਲ। ਆ ਗਿਆ ਗੁਗਨੀ ਬਾਈ ਸਾਡਾ। ਵਿੱਚ ਬਹੁਤ ਵੀਰ ਆ ਜਿਹੜੇ ਗੁਗਨੀ ਬਾਈ ਨੂੰ ਮਿਸ ਕਰਦੇ ਹੁੰਦੇ ਆ ਵੀ ਉਹ ਦੀਂਹਦਾ ਨਹੀਂ। ਤੇ ਇੱਕ ਇਹ ਵੀ ਗੱਲ ਆ ਵੀਰੇ, ਜਿਹੜੇ ਆਪਣੇ ਵੀਰ ਨਾ 1899, 18 ਮੱਕੀਆਂ ਦੇ ਮਗਰ ਫਿਰਦੇ ਆ ਵੀਰੇ, ਉਹ ਧਿਆਨ ਨਾਲ ਲਓ, ਮੱਕੀਆਂ ਨਾ ਨਕਲੀ ਬੀ ਬਹੁਤ ਜ਼ਿਆਦਾ ਆ ਰਿਹਾ ਵਾ। ਤੇ ਜਿਹੜੇ ਵੀਰ ਨੇ ਵੀ ਮੱਕੀ ਦਾ ਬੀ ਲੈਂਦਾ ਵਾ, ਵੀ ਜਿਵੇਂ ਹੁਣ ਦੇ ਵਿੱਚ ਕਿਤੋਂ ਵੀ ਦੁਕਾਨਾਂ ਤੋਂ ਬੀ ਲੈ ਕੇ ਆਉਂਦੇ ਆਪਾਂ, ਤਾਂ ਵੀਰੇ ਉਹਦੇ ਉੱਤੇ ਨਾ ਇੱਕ ਸਕੈਨਰ ਲੱਗਿਆ ਹੁੰਦਾ, ਉਹਨੂੰ ਸਕੈਨ ਕਰੋ। ਜੇ ਸਕੈਨ ਕਰੇ ਤੇ ਉਹ ਖੁੱਲਦਾ ਵਾ ਤਾਂ ਫਿਰ ਉਹ ਬੀ ਸਹੀ ਆ, ਜੇ ਸਕੈਨ ਨਹੀਂ ਹੁੰਦਾ ਤਾਂ ਫਿਰ ਉਹ ਬੀ ਨਾ ਲਿਓ। ਇਹ ਗੱਲ ਦਾ ਜ਼ਰੂਰ ਗੌਰ ਕਰਿਓ ਵੀਰੇ, ਐਵੇਂ ਨੁਕਸਾਨ ਨਾ ਕਰਿਓ ਵੀਰੇ। ਦੇਖੋ 9108, 1899, 1855, ਨਾ 1855 ਕਹਿੰਦਾ, 1890, 91, 9208 ਹੋ ਗਈ, 1368 ਹੋ ਗਈ, ਤੇ ਇੱਕ CPU ਦੀ ਆ ਉਹ ਵੈਰਾਈਟੀਆਂ। ਵੀਰੇ ਵੈਰਾਈਟੀਆਂ ਵਧੀਆ ਨੇ, ਇਹਨਾਂ ਚੋਂ ਜਿਹੜੀ ਮਰਜ਼ੀ ਲਾ ਸਕਦੇ ਹੋ ਤੁਸੀਂ, ਠੀਕ ਨੀ? ਤੇ ਐਵੇਂ ਚੱਕਰਾਂ ਦੇ ਵਿੱਚ ਨਾ ਪਾਓ ਕਿ ਹਾਂ ਇੱਕੋ ਬੀ ਦੇ ਮਗਰ ਭੱਜੋ, ਜਿਹੜਾ ਬੀ ਮਿਲਦਾ ਉਹ ਲਾ ਲਓ। ਇੱਕੋ ਬੀ ਦੇ ਮਗਰ ਪੈਣਾ ਕੋਈ ਠੀਕ ਗੱਲ ਨਹੀਂ ਹੈਗੀ, ਤੇ ਜਿਹੜਾ ਜਿਹੜਾ ਬੀ ਮਿਲਦਾ ਆਪਾਂ ਉਹ ਲਾਓ ਚੁੱਪ ਕਰਕੇ, ਠੀਕ ਨੀ? ਤੇ ਬਸ ਹਾਂ, ਜਦੋਂ ਲੈਣੇ ਹੋ ਬੀ ਤਾਂ ਜ਼ਰੂਰ ਧਿਆਨ ਰੱਖੋ ਕਿਤੇ ਉਹਨੂੰ ਸਕੈਨ ਕਰ ਲਓ, ਸਕੈਨ ਕਰਕੇ ਆਪੇ ਉਹ ਠੀਕ ਹੋ ਜਾਊ। ਲਓ ਜੀ, ਅੱਜ LR ਦੀ ਚੱਲਦੀ ਸੀ ਗ੍ਰੇਡਿੰਗ। ਜੋਤੀ ਦਾ ਤਾਂ ਦਾਣਾ ਦਾਣਾ ਮੁਕਾਤਾ ਆਪਾਂ, ਸਾਰਾ ਸਟੋਰ ਕਰਤਾ ਜਿਹੜਾ ਸੀਗਾ। ਹੁਣ LR ਚੱਲਦਾ, ਜਿੰਨਾ ਕੁ LR ਵਿੱਚ ਆਇਆ, 500 ਗੱਟੂ ਇੱਕ ਤਿਆਰ ਹੋ ਗਿਆ, 600 ਗੱਟੂ ਬੀ ਦਾ ਤਿਆਰ ਹੋ ਗਿਆ। ਇਹ ਵੀ ਸਾਰਾ ਅੱਜ ਰਾਤ ਨੂੰ ਭਰ ਦੇਣਗੇ ਟਰਾਲੀ। ਉਹ ਕਿੰਨਾ ਤਿਆਰ ਹੋ ਗਿਆ? ਹਾਂ। ਹਾਂ, ਤੇ ਆਹ
ये कम हो जाएगा कल को।
ਹੈ?
ये कम ही निकला जाता है, आज मुश्किल से 140 बोरी निकला है।
ਨਹੀਂ, ਇਹ ਕਿੰਨਾ ਵਾ ਹੁਣ?
कोई 455-56 बोरी है।
ਤੇ ਹੋਰ ਚਲਾ ਲੈਂਦੇ ਮਸ਼ੀਨ ਯਾਰ।
तो हाँ सर जी, वो तो निकलता नहीं।
ਤੇ ਫਿਰ ਹੁਣ ਇਹ ਟਰੱਕ ਦਾ 500 ਵਾਲਾ ਆਉਂਦਾ।
525 ना 5 लीटर ट्रक में।
ਤੇ ਫਿਰ ਹੁਣ ਕਿਵੇਂ ਪੂਰਾ ਕਰੇਂਗਾ?
सुबह जो वाला खड़ा कर दें, कल को लोड कर भेज देना। इतना होगा तो कर देंगे।
ਉੱਥੇ ਆਲੂ ਚੁਕਾਇਆ ਥੱਲਿਓਂ? ਇਹ ਹੁਣ ਮਾਲ ਕਿੱਥੇ ਰੱਖਣ ਲੱਗੇ ਓ? ਉਹਦੇ ਵਿੱਚ ਨਾ ਮਿਲਾਓ ਯਾਰ, ਅੱਡ ਰੱਖੋ ਉਹ ਤੋਂ। ਉਹ ਤੋਂ ਥੋੜ੍ਹਾ ਫਰਕ ਰੱਖੋ। ਆ ਥੱਲਿਓਂ ਨਾ ਉਵੇਂ ਹੀ ਚੱਕ ਕੇ ਨਾ ਬੇਲਚੇ ਨਾਲ ਭਰ ਦਿਆ ਕਰ, ਜਿਹੜਾ ਸਾਫ਼ ਆਲੂ ਉਹ ਕੱਢ ਲਿਆ ਕਰ। ਹਾਂ।